सर कल अ, आज रात ही लगा लो आप, बारह बज के पाँच मिनट पे कुछ एक गाड़ी आई, उसमें दो बंदे थे, उसके आगे दो गाड़ियां खड़ी थी। उसको लगभग लगभग एक मिनट लग गया। पीछे वाली गाड़ी से एक लड़का उतर के आया, उसने बहस स्टार्ट कर दी अपने ऑपरेटर के साथ। उसके बाद ऑपरेटर ने बोला, सर इसके साथ मतलब फास्टैग एक्टिव नहीं है, आप दूसरी लाइन में ले लीजिए। उसने बोला, मैं मुलाजम हूँ, ਛੇਤੀ ਕੱਢੋ। तो वो लड़का बोला, सर आप साइड वाली लाइन से ले लो। इस बात पे बहस हुई, बहस भी ज़्यादा नहीं हुई, इसी बात पे लड़के ने रिवॉल्वर निकाला और सीधी मेरे ऑपरेटर की तरफ चला दी। वो भगवान का शुक्र है वो लड़का बच गया, नहीं उसकी पूरी मंशा थी कि उसके ऊपर ही चलानी है गोली।
कितने राउंड फायर हुए?
उसने एक फायर किया है सर, दूसरा करने की कोशिश करी, आसपास जो मेरे मुलाजिम थे उन्होंने उसको रोक दिया।
कौन सा मुलाजिम था? कौन क्या मुलाजिम, किस चीज़ का मुलाजिम था?
मेरा सर अ, टोल कलेक्टर जो बूथ ऑपरेट करता है टोल पे, वो था।
नहीं नहीं, जो बोल रहा गाड़ी का जिसने फायर किया वो कौन सा मुलाजिम था? कौन सा मुलाजिम?
मुलाजिम उसने बताया नहीं सर कि मैं ਮੁਲਾਜ਼ਮ ਹਾਂ ਤੇ ਛੇਤੀ ਮੈਨੂੰ ਕੱਢੋ।
और आपने कंप्लेंट दे दी है क्या?
ਕੰਪਲੇਂਟ ਮੈंने ਦੇ ਦੀ ਸਰ, ਪੁਲਿਸ ਮੌਕੇ ਤੇ ਪਹੁੰਚ ਗਈ ਸੀ। ਇਹਨਾਂ ਵੱਲੋਂ ਪੂਰੀ ਉਮੀਦ ਹੈ ਕਿ ਉਹ ਵਧੀਆ ਕਾਰਵਾਈ ਕਰਨਗੇ ਤੇ ਰਿਪੋਰਟ ਮੈਂ ਅਸੀਂ ਲਿਖਾ
ਕਿੱਥੋਂ ਆ ਰਹੀ ਗੱਡੀ, ਕਿੱਥੇ ਜਾ ਰਹੀ ਸੀ?
ਇਹ ਗੱਡੀ ਸਰ ਪਟਿਆਲੇ ਤੋਂ ਆਈ ਸੀ ਤੇ chandigarh ਵੱਲ ਨੂੰ ਜਾ ਰਹੀ ਸੀ। ਹਾਂਜੀ, ਹੁਣ
ਕੋਈ ਕਾਰਨ ਕੀ ਲੱਗਾ, ਨਸ਼ਾ ਵਗੈਰਾ ਕੀਤਾ ਸੀ ਜਾਂ ਕਿਵੇਂ ਵੈਸੇ?
ਸਰ ਲੱਗਦਾ ਤਾਂ ਇਹੀ ਹੈ, ਕਿਉਂਕਿ ਸੌਂਫੇ ਇਨਸਾਨ ਐਦਾਂ ਦਾ ਕੰਮ ਨਹੀਂ ਕਰੂਗਾ। ਹੁਣੇ ਤਾਂ ਨਸ਼ੇ 'ਚ ਮੁੰਡੇ ਹੋ। ਬਾਕੀ ਹੁਣ ਪੁਲਿਸ ਦੇ ਹੱਥ 'ਚ ਹੈ ਜੀ, ਉਮੀਦ ਉਹਨਾਂ ਤੋਂ ਹੀ ਹੈ, ਉਹ ਕਾਰਵਾਈ ਕਰਨਗੇ ਇਹਨਾਂ ਤੇ।
ਹਾਂਜੀ, ਸਾਨੂੰ ਇੱਕ ਵਜੇ ਦੇ ਕਰੀਬ ਸਾਨੂੰ ਇੰਟੀਮੇਸ਼ਨ ਮਿਲੀ ਸੀਗੀ। ਇੱਕ ਸੌ ਬਾਰਾਂ 'ਤੇ ਨੇ ਕੰਪਲੇਂਟ ਕੀਤੀ, ਉੱਥੋਂ ਇੰਟੀਮੇਸ਼ਨ ਮਿਲੀ। ਫਿਰ ਮੈਂ ਮੌਕੇ 'ਤੇ ਗਿਆ। ਉੱਥੇ ਜਾ ਕੇ ਉੱਥੇ ਮੈਂ ਪੁੱਛਗਿੱਛ ਕੀਤੀ, ਉੱਥੇ ਅਣਪਛਾਤੀ ਦੋ ਬੰਦੇ ਸੀਗੇ ਜਿਨ੍ਹਾਂ ਨੇ ਫਾਇਰ ਕੀਤਾ ਉੱਥੇ। ਉੱਥੇ ਅਜੇ ਵੈਰੀਫਾਈ ਕਰ ਰਹੇ ਹਾਂ ਅਸੀਂ ਕਿ ਫਾਇਰ ਹੋਏ, ਇੱਕ ਵੈਸੇ ਹੀ ਉਹ ਗੱਲ ਹੋਈ ਹੈ, ਦੋ ਫਾਇਰ ਹੋਏ ਨੇ, ਬਾਕੀ ਵੈਰੀਫਾਈ ਕਰ ਰਹੇ ਹਾਂ। ਉਹ ਐਕਚੁਅਲੀ ਦੋ ਗੱਡੀਆਂ ਖੜੀਆਂ ਸੀਗੀਆਂ, ਉਹ ਟਾਈਮ ਇੱਕ ਗੱਡੀ ਨੂੰ ਟਾਈਮ ਲੱਗ ਗਿਆ ਸੀ ਨਿਕਲਣ ਵਾਸਤੇ ਤੇ ਉਹਦੇ ਨਾਲ ਗੱਲਬਾਤ ਕੀਤੀ, ਉਹ ਨਸ਼ੇ ਦੇ ਲੱਗਦੇ ਸੀਗੇ ਬੰਦੇ ਸ਼ਾਇਦ, ਇਸ ਕਰਕੇ ਗੱਲਬਾਤ ਹੋਈ, ਫਾਇਰ ਹੋਇਆ। ਹਾਂਜੀ, ਕੰਪਲੇਂਟ ਦੇਤੀ ਹੈ। ਹੁਣ ਜਿਹੜੀ ਉਹਦੀ ਅਸੀਂ ਬਾਕੀ ਬਿਆਨ ਦੇ ਹਿਸਾਬ ਨਾਲ ਜਿਹੜੀ ਬਣਦੀ ਕਾਰਵਾਈ ਅਸੀਂ ਕਰਾਂਗੇ। ਬਾਕੀ ਅਸੀਂ ਟਰੇਸ ਕਰ ਰਹੇ ਹਾਂ, ਕੈਮਰੇ, ਸੀਸੀਟੀਵੀ ਕੈਮਰੇ ਵਗੈਰਾ ਮੈਂ ਸਾਰੇ ਚੈੱਕ ਕਰ ਰਹੇ।
सर कल अ, आज रात ही लगा लो आप, बारह बज के पाँच मिनट पे कुछ एक गाड़ी आई, उसमें दो बंदे थे, उसके आगे दो गाड़ियां खड़ी थी। उसको लगभग लगभग एक मिनट लग गया। पीछे वाली गाड़ी से एक लड़का उतर के आया, उसने बहस स्टार्ट कर दी अपने ऑपरेटर के साथ। उसके बाद ऑपरेटर ने बोला, सर इसके साथ मतलब फास्टैग एक्टिव नहीं है, आप दूसरी लाइन में ले लीजिए। उसने बोला, मैं मुलाजम हूँ, ਛੇਤੀ ਕੱਢੋ। तो वो लड़का बोला, सर आप साइड वाली लाइन से ले लो। इस बात पे बहस हुई, बहस भी ज़्यादा नहीं हुई, इसी बात पे लड़के ने रिवॉल्वर निकाला और सीधी मेरे ऑपरेटर की तरफ चला दी।
वो भगवान का शुक्र है वो लड़का बच गया, नहीं उसकी पूरी मंशा थी कि उसके ऊपर ही चलानी है गोली।
कितने राउंड फायर हुए हैं?
उसने एक फायर किया है सर, दूसरा करने की कोशिश करी, आसपास जो मेरे मुलाजिम थे उन्होंने उसको रोक दिया।
कौन सा मुलाजिम था, कौन क्या मुलाजिम, किस चीज़ का मुलाजिम था?
मेरा सर टोल कलेक्टर जो बूथ ऑपरेट करता है टोल पे, वो था।
नहीं नहीं, जो बोल रहा गाड़ी से जिसने फायर किया वो कौन सा मुलाजिम था, कौन सा मुलाजिम?
ਮੁਲਾਜ਼ਮ ਉਸਨੇ ਬਤਾਇਆ ਨਹੀਂ ਸਰ ਕਿ ਮੈਂ ਮੁਲਾਜ਼ਮ ਹਾਂ ਤੇ ਛੇਤੀ ਮੈਨੂੰ ਕੱਢੋ।
और आपने कंप्लेंट दे दी है क्या?
ਕੰਪਲੇਂਟ ਮੈंने ਦੇ ਦੀ ਸਰ, ਪੁਲਿਸ ਮੌਕੇ ਤੇ ਪਹੁੰਚ ਗਈ ਸੀ। ਇਹਨਾਂ ਵੱਲੋਂ ਪੂਰੀ ਉਮੀਦ ਹੈ ਕਿ ਉਹ ਵਧੀਆ ਕਾਰਵਾਈ ਕਰਨਗੇ ਤੇ ਰਿਪੋਰਟ ਮੈਂ ਅਸੀਂ ਲਿਖਾ।
ਕਿੱਥੋਂ ਆ ਰਹੀ ਗੱਡੀ, ਕਿੱਥੇ ਜਾ ਰਹੀ ਸੀ?
ਇਹ ਗੱਡੀ ਸਰ ਪਟਿਆਲੇ ਤੋਂ ਆਈ ਸੀ ਤੇ chandigarh ਵੱਲੋਂ ਜਾ ਰਹੀ ਸੀ। ਹਾਂਜੀ, ਹੁਣ
ਕੋਈ ਕਾਰਨ ਕੀ ਲੱਗਾ, ਨਸ਼ਾ ਵਗੈਰਾ ਕੀਤਾ ਸੀ ਜਾਂ ਕਿਵੇਂ ਹੋਇਆ ਸੀ?
ਸਰ ਲੱਗਦਾ ਤਾਂ ਇਹੀ ਹੈ ਕਿਉਂਕਿ ਸੌਂਫੇ ਇਨਸਾਨ ਐਦਾਂ ਦਾ ਕੰਮ ਨਹੀਂ ਕਰੂਗਾ, ਹੁਣੇ ਤਾਂ ਨਸ਼ੇ 'ਚ ਮੁੰਡੇ ਹੋ। ਬਾਕੀ ਹੁਣ ਪੁਲਿਸ ਦੇ ਹੱਥ 'ਚ ਹੈ ਜੀ, ਉਮੀਦ ਉਹਨਾਂ ਤੋਂ ਹੀ ਹੈ, ਉਹ ਕਾਰਵਾਈ ਕਰਨਗੇ ਇਹਨਾਂ ਤੇ।
ਹਾਂਜੀ, ਸਾਨੂੰ ਇੱਕ ਵਜੇ ਦੇ ਕਰੀਬ ਸਾਨੂੰ ਇੰਟੀਮੇਸ਼ਨ ਮਿਲੀ ਸੀਗੀ, ਇੱਕ ਸੌ ਬਾਰਾਂ ਤੇ ਨੇ ਕੰਪਲੇਂਟ ਕੀਤੀ, ਉੱਥੋਂ ਇੰਟੀਮੇਸ਼ਨ ਮਿਲੀ, ਫਿਰ ਮੈਂ ਮੌਕੇ ਤੇ ਗਿਆ। ਉੱਥੇ ਜਾ ਕੇ ਉੱਥੇ ਮੈਂ ਪੁੱਛਗਿੱਛ ਕੀਤੀ, ਉੱਥੇ ਅਣਪਛਾਤੀ ਦੋ ਬੰਦੇ ਸੀਗੇ ਜਿਨ੍ਹਾਂ ਨੇ ਫਾਇਰ ਕੀਤਾ। ਉੱਥੇ ਉੱਥੇ ਅਜੇ ਵੈਰੀਫਾਈ ਕਰ ਰਹੇ ਹਾਂ ਅਸੀਂ ਕਿ ਫਾਇਰ ਹੋਏ, ਇੱਕ ਵੈਸੇ ਹੀ ਉਹ ਗੱਲ ਹੋਈ ਹੈ, ਦੋ ਫਾਇਰ ਹੋਏ ਨੇ, ਬਾਕੀ ਵੈਰੀਫਾਈ ਕਰ ਰਹੇ ਹਾਂ। ਉਹ ਐਕਚੁਅਲੀ ਦੋ ਗੱਡੀਆਂ ਖੜੀਆਂ ਸੀਗੀਆਂ, ਉਹ ਟਾਈਮ ਇੱਕ ਗੱਡੀ ਨੂੰ ਟਾਈਮ ਲੱਗ ਗਿਆ ਸੀ ਨਿਕਲਣ ਵਾਸਤੇ ਤੇ ਉਹਦੇ ਨਾਲ ਗੱਲਬਾਤ ਕੀਤੀ, ਉਹ ਨਸ਼ੇ ਦੇ ਲੱਗਦੇ ਸੀਗੇ ਬੰਦੇ ਸ਼ਾਇਦ, ਇਸ ਕਰਕੇ ਗੱਲਬਾਤ ਹੋਈ, ਫਾਇਰ ਹੋਇਆ। ਹਾਂਜੀ, ਕੰਪਲੇਂਟ ਦੇਤੀ ਹੈ। ਹੁਣ ਜਿਹੜੀ ਉਹਦੀ ਅਸੀਂ ਬਾਕੀ ਬਿਆਨ ਦੇ ਹਿਸਾਬ ਨਾਲ ਜਿਹੜੀ ਬਣਦੀ ਕਾਰਵਾਈ ਅਸੀਂ ਕਰਾਂਗੇ। ਬਾਕੀ ਅਸੀਂ ਟਰੇਸ ਕਰ ਰਹੇ ਹਾਂ, ਕੈਮਰੇ, ਸੀਸੀਟੀਵੀ ਕੈਮਰੇ ਵਗੈਰਾ ਮੈਂ ਸਾਰੇ ਚੈੱਕ ਕਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।